ਹੋਰੀ ਦੇ ਪਿੰਡ ਬਨਾਰਸੀ ਦੇ ਗਵੰਡੀਆਂ ਵੱਲੋਂ ਨੌਜਵਾਨ ਦਾ ਡੰਡੇ ਸੋਟੇ ਮਾਰ ਕੇ ਕਤਲ ਕੀਤਾ ਗਿਆ ਜਿਸ ਤੇ ਇਨਸਾਫ ਨੂੰ ਲੈ ਕੇ ਪਰਿਵਾਰ ਵੱਲੋਂ ਖਨੋਰੀ ਨੈਸ਼ਨਲ ਹਾਈਵੇ ਬੱਸ ਸਟੈਂਡ ਵਾਲੇ ਘਟ ਦੇ ਸਾਹਮਣੇ ਮ੍ਰਿਤਕ ਨਰੇਸ਼ ਕੁਮਾਰ ਦੀ ਬੋਡੀ ਰੱਖ ਕੇ ਰੋਡ ਜਾਮ ਕਰਕੇ ਤਾਂ ਨਾ ਲਗਾ ਦਿੱਤਾ ਹੈ ਪਰਿਵਾਰ ਦਾ ਕਹਿਣਾ ਹੈ ਕਿ ਜਿੰਨਾ ਸਮਾਂ ਪੁਲਿਸ ਵੱਲੋਂ ਕਤਲ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਉਹਨਾਂ ਸਮਾਂ ਸੰਸਕਾਰ ਨਹੀਂ ਕਰਾਂਗੇ ਜੀ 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 ਨਾਮ ਆਪ ਦਾ ਕੇਤਨ ਕੀ ਗੱਲਬਾਤ ਹੈ ਜਿਹੜਾ लगाया कुछ बात कौन थी जी ना कोई किसी गला लड़ाई थी मेरे चाचा ताश खेलने लग गया था फोन करके बुलाया है सलाह करका उन्हें छह सात जने थे मैं गल्ला उनकी लगाई भी थी डंडी मारी नासा का उपर

जितने ना मारा मैरिया है मम निशा उसके कोई लोड नहीं जुम्मेवारी की भाई उसकी जुम्मेवारी उठावा हम खुद सामांगे बस उनका बंदे पकड़ने चाहिए भाई ने ने उनका भी कुछ है सारे होने जुकर मारे की बेहाल कर मारियेबर मैं गा उनका गला बनेगी और करोगे तो था

ਦਾ ਭਰਾ ਰਜੇਸ਼ ਕੁਮਾਰ ਉਹ ਤੋਂ ਮੇਰੇ ਤੋਂ ਛੋਟਾ ਸੀ ਉਹ ਤਾਸ ਖੇਡਦਾ ਖੇਡਦੇ ਨੂੰ ਬੁਲਾਇਆ ਸਾਨੂੰ ਇਹ ਇਨਸਾਫ ਚਾਹੀਦਾ ਵੀ ਜਦ ਤੱਕ ਉਹ ਅਰੈਸਟ ਨਹੀਂ ਹੁੰਦੇ ਅਸੀਂ ਦਾਸ ਸਸਕਾਰ ਨਹੀਂ ਕਰਦੇ ਪੁਲਿਸ ਵੱਲ ਤਾਂ ਗੈਰੀਵੇਂ ਇਸ ਮਕਦਮਾ ਦਰਜ ਕਰਕੇ ਕੋਈ ਵਿਕਤੀ ਨੂੰ ਗ੍ਰਿਫਤਾਰ ਕਰ ਲਿਆ ਦੋ ਵਿਅਕਤੀ ਨੇ ਦੋ ਦੋ ਵਿਅਕਤੀ ਇੱਕ ਵਿਅਕਤੀ ਤੇ ਇੱਕ ਲੇਡੀ ਗ੍ਰਿਫਤਾਰ ਹੋਈ ਹੈ ਮਾਰਨ ਵਾਲੇ ਜਿਹੜੇ ਨਾਮ ਹੈਗੇ ਨੇ ਮੌਕੇ ਤੇ ਬਾਕੀ ਪੰਜ ਬੰਦੇ ਤੇ ਤਿੰਨ ਲੇੜੀ ਫਰਾਰ ਨੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰੋ ਤਾਂ ਕਿ ਅਸੀਂ ਅੱਗੇ ਦਾਸ ਸਸਕਾਰ ਕਰੀਏ ਜਦ ਤੱਕ ਉਹ ਨਹੀਂ ਹੁੰਦੇ ਅਸੀਂ 10 ਸਕਾਰ ਨਹੀਂ ਕਰਦੇ ਜਾਰਿਆਣਾ ਵਾਲੇ ਜਿੰਨੀ ਬੜਾ ਡਟ ਬੋਲ ਹਾਂ ਜੇ ਪਾਸ ਪੁਲਿਸ ਮੇਰਾ ਦਾ ਕੰਮ ਨਹੀਂ ਆਉਂਦਾ ਅਬ ਜਾਂਦਾ ਵੀ ਸਾਡੇ ਨਾਲ ਇਨਸਾਫ ਹੋਵੇ ਸੀ ਗਰੀਬ ਬੰਦੇ ਆ ਦਿਹਾੜੀਦਾਰ ਕਰਕੇ ਰੋਟੀ ਖਾ ਰਹੇ ਸੀ ਜਿਹੜਾ ਸੋ ਮਾਰ ਨੂੰ ਇਹਦੀ ਜਿਹੜੀ ਨਰੇਸ਼ ਦੀ ਕੁੜੀ ਆ ਉਹ ਬਿਮਾਰ ਚੱਲ ਰਹੀ ਆ ਪੀਚ ਐਚ ਉਹਦਾ ਲੈ ਚਦਾ ਉਹਨੇ ਲੈ ਕੇ ਜਾਣਾ ਸੀ ਇਹਨਾਂ ਨੇ ਤੇ ਇਹਨਾਂ ਨੇ ਮੱਥ ਕੇ ਪਲਾਨ ਬਣਾ ਕੇ ਫੋਨ ਕਰਕੇ ਬੁਲਾ ਕੇ ਘਰੇ ਬੁਲਾ ਕੇ ਕੁੱਟਮਾਰ ਕੀਤੀ ਹਥਿਆਰਾਂ ਨਾਲ ਲੈਸੀ ਸੀ ਬੰਦੇ ਉਹਨਾਂ ਨੇ ਮੌਕੇ ਤੇ ਮਾਰ ਕੇ ਫਰਾਰ ਵੇ ਕਹਿੰਦਾ ਪੁਲਿਸ ਜੇਸ਼ਗਰ ਅਸੀਂ ਤਾਂ ਇਸੇ ਚੱਕਰ ਦੇ ਅਸੀਂ ਤਾਂ ਪਾਗਲ ਵਾਲਾ ਹਾਲ ਹੋ ਰਿਹਾ ਸਾਡਾ ਤਾਂ ਤਿੰਨ ਦਿਨ ਹੋ ਗਏ ਜੀ ਅਸੀਂ ਕੁਝ ਨਹੀਂ ਕਹਿ ਸਕਦੇ ਨਾ ਬਾਰੇ ਕਿ ਪੁਲਿਸ ਮਿਲੀ ਹੋਈ ਹੈ ਜਾਂ ਨਾ ਮਿਲੀ ਹੋਈ ਹੈ ਇਹ ਤਾਂ ਇਹਨਾਂ ਨੂੰ ਪਤਾ ਹੈ ਉਹਨਾਂ ਨੂੰ ਪਤਾ ਹੈ ਤਾਂ ਇਹ ਧਰਨਾ ਲੱਗਿਆ ਹੈ ਹਾਂਜੀ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਧਰਨਾ ਇਹ ਪਰਸੋ ਪਨਾਰਸੀ ਪਿੰਡ 'ਚ ਇੱਕ ਨਰੇਸ਼ ਕੁਮਾਰ ਨਾਂ ਦੇ ਵਿਅਕਤੀ ਨੂੰ ਕੁੱਟਮਾਰ ਕੀਤੀ ਸੀਗੀ ਬੰਦਿਆਂ ਨੇ ਤੇ ਜਿਹਦੇ ਕਰਕੇ ਉਹਦੀ ਡੈਥ ਹੋ ਗਈ ਉਹਦੇ ਚ ਅਸੀਂ 10 ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈਗੀ ਹੈ ਮਰਡਰ ਦੀ ਉਹਦੇ ਚ ਦੋ ਜਣੇ ਰੈਸਟ ਹੋ ਗਏ ਹੋਏ ਆ ਬਾਕੀ ਵੀ ਪੁਲਿਸ ਪਾਰਟੀਆਂ ਲਾ ਕੇ ਅਸੀਂ ਰੇਡ ਕਰ ਰਹੇ ਆ ਜਲਦੀ ਇਹਨਾਂ ਨੂੰ ਰੈਸਟ ਕਰ ਲਾਂਗੇ ਪਰਿਵਾਰ ਕਹਿੰਦਾ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਦੇਖੋ ਕਿਹੜੀ ਗੱਲੋਂ ਇਨਸਾਫ ਨਹੀਂ ਮਿਲਿਆ ਅਸੀਂ ਮਤਲਬ ਆਪਣੇ ਵੱਲੋਂ ਪੂਰੀ ਕੱਲ ਪੋਸਟਮਾਰਟਮ ਕਰਾ ਕੇ ਅੱਜ ਮਾਰਨਿੰਗ ਤੋਂ ਹੀ ਅਸੀਂ ਘਟੋ ਘਟ 8-10 ਜਗ੍ਹਾ ਤੇ ਰੇਡ ਕੀਤੇ ਹੈਗੇ ਆ ਤੇ ਜਦੋਂ ਤੱਕ ਇਹ ਰਸਟ ਨਹੀਂ ਹੁੰਦੇ ਉਦੋਂ ਤੱਕ ਜਾਰੀ ਰਹਿਣਗੇ ਜਲਦੀ ਇਹਨਾਂ ਨੂੰ ਬਹੁਤਾ ਲੰਮਾ ਟਾਈਮ ਨਹੀਂ 1-2 ਦਿਨ ਚ ਹੀ ਅਸੀਂ ਸਾਰੇ ਬੰਦਿਆਂ ਨੂੰ ਗ੍ਰਿਫਤਾਰ ਕਰਾਂਗੇ